ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਤੇਰਾਂ ਮਈ ਦਾ ਦਿਨ ਹੋ ਗਿਆ, ਸਵੇਰ ਸਵੇਰ ਦਾ ਟਾਈਮ ਹੈਗਾ ਤੇ ਆਪਾਂ ਝੋਨੇ ਦੀ ਪਨੀਰੀ ਦੀ ਬਿਜਾਈ ਕਰਨ ਜਾ ਰਹੇ ਹਾਂ। ਵੈਰਾਈਟੀ ਜਿਹੜੀ ਇਸ ਸਾਲ ਆਪਾਂ ਕਿਸਾਨ ਵੀਰੋ ਲਗਾਵਾਂਗੇ ਚੌਦਾਂ ਸੌ ਇੱਕ ਮੁੱਛਲ। ਸਭ ਤੋਂ ਪਹਿਲੇ ਆਪਾਂ ਘਰ ਦਾ ਬੀਜ ਹੈ ਆਪਣਾ, ਇਹਨੂੰ ਅਪਗ੍ਰੇਡ ਕਰਾਂਗੇ, ਕਿਉਂਕਿ ਬੀਜ ਦੀ ਸੋਧ ਬਹੁਤ ਜ਼ਰੂਰੀ ਹੈ। ਚਾਹੇ ਤੁਸੀਂ ਕੋਈ ਬਾਜ਼ਾਰ ਦੇ ਵਿੱਚੋਂ ਲਿਆ, ਚਾਹੇ ਤੁਹਾਡਾ ਘਰ ਦਾ ਬੀਜ ਹੈ, ਉਹਨੂੰ ਅਪਗ੍ਰੇਡ ਕਰਨਾ ਬਹੁਤ ਜ਼ਰੂਰੀ ਹੈ, ਤਾਂ ਜੋ ਉਹਦਾ ਸਹੀ ਵਿਗਰ ਵਾਲੇ ਦਾਣੇ ਜਿਹੜੇ ਹੈਗੇ, ਝਾੜ ਦੇਣ ਵਾਲੇ ਦਾਣੇ, ਆਪਾਂ ਉਹਦੀ ਬਿਜਾਈ ਕਰਨੀ ਆ ਖੇਤ ਦੇ ਵਿੱਚ ਪਨੀਰੀ ਲਈ। ਹੌਲੇ ਦਾਣੇ ਜਿਹੜੇ ਹੈਗੇ ਆ ਉਹਨਾਂ ਨੂੰ ਬਾਹਰ ਕੱਢ ਦੇਣਾ, ਤਾਂ ਜੋ ਝੰਡਾ ਰੋਗ ਦੀ ਸਮੱਸਿਆ ਨਾ ਆਵੇ ਆਪਣੇ ਖੇਤ ਦੇ ਵਿੱਚ। ਕਿਸਾਨ ਵੀਰੋ, ਇਹ ਆਪਣਾ ਹੱਥ ਛਾਂਟਵਾਂ ਬੀਜ ਆ। ਪਿਛਲੇ ਸਾਲ ਜਿਹੜਾ ਆਪਾਂ ਲਗਾਇਆ ਸੀ ਚੌਦਾਂ ਸੌ ਇੱਕ ਵੈਰਾਈਟੀ, ਸਟਾਰ ਐਗਰੀ ਦਾ ਬੀਜ ਸੀ ਮੇਰੇ ਕੋਲ, ਹੱਥ ਛਾਂਟਵਾਂ ਬੀਜ। ਚਮਕ ਦੇਖੋ ਇਹਦੀ ਕਿੰਨੀ, ਜਿੱਦਾਂ ਹੁਣੇ ਕਟਾਈ ਕਰੀ ਹੋਵੇ। ਤਾਂ ਸਭ ਤੋਂ ਪਹਿਲੇ ਪਾਣੀ ਲੈਣਾ ਆਪਾਂ ਨੇ, ਬਰਤਨ ਦੇ ਤੁਹਾਡੇ ਬਰਤਨ ਦੇ ਅਕੋਰਡਿੰਗ ਤੁਸੀਂ ਓਨਾ ਪਾਣੀ ਪਾ ਲੈਣਾ। ਮੋਟੀਆਂ-ਮੋਟੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਾਂਗਾ। ਇੱਕ ਕਿੱਲੋ ਦੇ ਲਈ ਜਿਹੜਾ ਨਮਕ ਲੈਣਾ ਆਪਾਂ, ਜਾਂ ਲੀਟਰ ਪਾਣੀ ਦੇ ਵਿੱਚ ਪੰਦਰਾਂ ਵੀਹ ਗ੍ਰਾਮ ਆਪਾਂ ਨਮਕ ਪਾ ਸਕਦੇ ਹਾਂ ਅਤੇ ਉੱਪਰੋਂ ਇਹਦੀ ਸੋਧ ਕਰ ਦੇਣੀ ਆਪਾਂ, ਪਾਣੀ ਦੇ ਵਿੱਚ ਬੀਜ ਨੂੰ ਪਾ ਦੇਣਾ ਅਤੇ ਫਿਰ ਜਿਹੜਾ ਇਹਨੂੰ ਹਿਲਾ ਕੇ ਅਤੇ ਜਿਹੜੇ ਹੌਲੇ ਦਾਣੇ ਹੋਣਗੇ ਜਾਂ ਫੋਕ ਹੋਊਗੀ ਉਹਨੂੰ ਆਪਾਂ ਬਾਹਰ ਕੱਢ ਲੈਣਾ ਅਤੇ ਮੋਟੇ ਦਾਣੇ ਜਿਹੜੇ ਹੈਗੇ ਆ ਆਪਾਂ ਪਨੀਰੀ ਦੇ ਲਈ ਵਰਤਣੇ ਹੈਗੇ ਆ। ਇਹਦੇ ਨਾਲ ਜਿਹੜਾ ਹੈਗਾ ਬੀਜ ਵੀ ਅਪਗ੍ਰੇਡ ਹੋ ਜਾਊਗਾ ਅਤੇ ਬੀਜ ਦੀ ਸੋਧ ਹੋ ਜਾਊਗੀ, ਤਾਂ ਜੋ ਚੌਦਾਂ ਸੌ ਇੱਕ ਵੈਰਾਈਟੀ ਜਿਹੜੀ ਹੈਗੀ ਸਭ ਤੋਂ ਜ਼ਿਆਦਾ ਝੰਡਾ ਰੋਗ ਇਹਦੇ ਵਿੱਚ ਦੇਖਣ ਨੂੰ ਮਿਲਦਾ ਬਾਸਮਤੀ ਕਿਸਮਾਂ ਦੇ ਜਿੰਨੀਆਂ ਵੀ ਹੈਗੀਆਂ ਉਹਨਾਂ ਦੇ ਮੁਕਾਬਲੇ। ਤਾਂ ਇਸ ਤੋਂ ਬਾਅਦ ਫੋਕੇ ਪਾਣੀ ਨਾਲ ਆਪਾਂ ਚੰਗੀ ਤਰ੍ਹਾਂ ਇਹਦੀ ਜਿਹੜਾ ਇਹਨੂੰ ਧੋਣਾ ਹੈਗਾ, ਤਾਂ ਜੋ ਜਿਹੜਾ ਨਮਕ ਦੇ ਵਿੱਚੋਂ ਆਪਾਂ ਪਾਉਣੇ ਹੈਗੇ ਆ ਇਹਦਾ ਟੇਸਟ ਨਾ ਹੋਵੇ ਨਮਕ ਵਾਲਾ। ਜੇਬ ਉੱਪਰ ਤੁਸੀਂ ਇੱਕ ਦਾਣਾ ਦੋ ਦਾਣੇ ਨੂੰ ਚੈੱਕ ਜ਼ਰੂਰ ਕਰਿਓ, ਜੇਕਰ ਨਮਕ ਵਾਲਾ ਟੇਸਟ ਲੱਗੇ ਜੇਬ ਦੇ ਉੱਪਰ ਤਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਓ, ਨਹੀਂ ਤਾਂ ਜਰਮੀਨੇਸ਼ਨ ਤੁਹਾਡਾ ਪ੍ਰਭਾਵਿਤ ਹੋਊਗਾ, ਉੱਗਣ ਸ਼ਕਤੀ ਘੱਟ ਹੋਵੇਗੀ ਇਹਦੀ। ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਆਪਾਂ ਤਰਪਾਲ 'ਤੇ ਪਾ ਦੇਣਾ, ਥੋੜ੍ਹੀ ਜਿਹੀ ਹਵਾ ਲਵਾ ਕੇ ਇਹਦੀ ਸੋਧ ਆਪਾਂ ਕਰਨੀ ਆ, ਚਾਹੇ ਤੁਸੀਂ ਸਪਰਿੰਟ ਨਾਲ ਕਰਨੀ ਆ, ਚਾਹੇ ਕਾਰਬੈਂਡਾਜ਼ਿਮ ਨਾਲ ਕਰਨੀ ਹੈਗੀ ਆ, ਬਾਰਾਂ ਤਰੇਹਠ ਦੇ ਨਾਮ 'ਤੇ ਜਿਹਨੂੰ ਆਪਾਂ ਜਾਣਦੇ ਹੈਗੇ ਆ, ਕਾ ਮਨਕੋਜੇਬ ਅਤੇ ਕਾਰਬੈਂਡਾਜ਼ਿਮ, ਔਰ ਜਾਂ ਕੋਈ ਸੂਡੋਮੋਨਾਸ ਨਾਲ ਕਰਨੀ ਜਾਂ ਕੋਈ ਹੋਰ ਬਾਇਓ ਦਾ ਏਜੰਟ ਬਾਇਓ ਏਜੰਟ ਹੈਗਾ ਤੁਹਾਡੇ ਕੋਲ। ਤਾਂ ਮੈਂ ਜਿਹੜਾ ਟਰਾਈਕੋਡਰਮਾ ਦੇ ਨਾਲ ਹਰੇਕ ਸਾਲ ਸੋਧ ਕਰਦਾ। ਇੱਕ ਕਿੱਲੋ ਬੀਜ ਦੇ ਲਈ ਟਰਾਈਕੋਡਰਮਾ ਦੀ ਜਿਹੜੀ ਡੋਜ਼ ਹੈਗੀ ਆ ਪੰਦਰਾਂ ਵੀਹ ਗ੍ਰਾਮ ਲਗਾਊਂਗਾ ਕਿੱਲੋ ਬੀਜ ਦੇ ਲਈ। ਤਾਂ ਇਹਦੇ ਨਾਲ ਕੀ ਹੁੰਦਾ, ਹਰੇਕ ਸਾਲ ਝੰਡਾ ਰੋਗ ਦੀ ਬਹੁਤ ਹੱਦ ਤੱਕ, ਮੈਂ ਕਹਿੰਦਾ ਵੀ ਸੌ ਪਰਸੈਂਟ ਤੱਕ ਮੈਂ ਆਪਣੇ ਖੇਤ ਦੇ ਵਿੱਚ ਕਾਬੂ ਪਾ ਲਿਆ।